ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਹੜ੍ਹਾਂ ਨੂੰ ਲੈ ਕੇ, ਕਿਉਂਕਿ ਹੜ੍ਹਾਂ ਦੀ ਮਾਰ ਝੱਲ ਰਹੇ ਲੋਕਾਂ ਦੇ ਵਿੱਚ ਕਾਫੀ ਜਿਹੜਾ ਕਿ ਖੌਫ ਬਣਿਆ ਹੋਇਆ, ਕਿਉਂਕਿ ਇਸ ਹੜ੍ਹਾਂ ਦੀ ਮਾਰ ਦੇ ਹੇਠ ਲੋਕਾਂ ਦਾ ਬਹੁਤ ਕੁਝ ਜਿਹੜਾ ਕਿ ਤਬਾਹ ਹੋ ਚੁੱਕਿਆ, ਪਸ਼ੂਆਂ ਤੱਕ ਦਾ ਜਿਹੜਾ ਨੁਕਸਾਨ ਹੈ ਲੋਕਾਂ ਦਾ ਹੋ ਚੁੱਕਿਆ। ਦੂਜੇ ਪਾਸੇ ਤੁਹਾਨੂੰ ਗੁਰਦਾਸਪੁਰ ਤੋਂ ਇੱਕ ਅਜਿਹੀਆਂ ਤਸਵੀਰਾਂ ਦਿਖਾਵਾਂਗੇ, ਕਿਉਂਕਿ ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗ ਜਾਂਦਾ ਹੈ ਕਿ ਹੁਣ ਪਾਣੀ ਉਹਨਾਂ ਦੇ ਪਿੰਡਾਂ ਦੇ ਵਿੱਚ ਵੱਡੇ ਪੱਧਰ ਦੇ ਨਾਲ ਦਾਖਲ ਹੋ ਸਕਦਾ, ਤੇ ਇਹਦੇ ਚੱਲਦੇ ਪਿੰਡ ਦੇ ਲੋਕਾਂ ਦੇ ਵੱਲੋਂ ਪਹਿਲਾਂ ਹੀ ਆਪਣਾ ਸਮਾਨ ਸਮੇਟਣਾ ਸ਼ੁਰੂ ਕਰ ਦਿੱਤਾ ਗਿਆ। ਉੱਥੇ ਹੀ ਕੋਰੀਡੋਰ ਮਾਰਗ ਦੇ ਉੱਤੇ ਇੱਕ ਵਿਅਕਤੀ ਦੇ ਵੱਲੋਂ ਕੋਠੀ ਬਣਾਈ ਗਈ, ਜਿਹਦੇ ਪਾਸੇ ਚਾਰੇ ਪਾਸੇ ਪਾਣੀ ਹੀ ਪਾਣੀ ਆਉਣਾ ਸ਼ੁਰੂ ਹੋ ਗਿਆ ਤੇ ਉਹਨਾਂ ਨੂੰ ਪਤਾ ਲੱਗਿਆ ਕਿ ਵੱਡੀ ਗਿਣਤੀ ਦੇ ਵਿੱਚ ਭਾਰੀ ਰਫ਼ਤਾਰ ਦੇ ਨਾਲ ਪਾਣੀ ਇੱਕੋਦਮ ਆ ਸਕਦਾ ਹੈ। ਇਸ ਦੇ ਚੱਲਦੇ ਜੱਦੋ ਜਹਿਦ ਕਰਦਿਆਂ ਘਰੇਲੂ ਪੌੜੀ ਦੇ ਜ਼ਰੀਏ ਆਪਣੇ ਪਸ਼ੂਆਂ ਨੂੰ ਘਰ ਦੀ ਕੋਠੀ ਦੀ ਛੱਤ ਦੇ ਉੱਤੇ ਚੜਾ ਦਿੱਤਾ ਗਿਆ, ਜਿਹਦੇ ਵਿੱਚ ਤਿੰਨ ਗਾਵਾਂ ਅਤੇ ਇੱਕ ਮੱਝ ਹੈ, ਜਿਸ ਨੂੰ ਕਿ ਘਰ ਦੇ ਵਿੱਚ ਹੀ ਬਣੀ ਪੌੜੀ ਦੇ ਜ਼ਰੀਏ ਬੜੀ ਮੁਸ਼ਕਲ ਦੇ ਨਾਲ, ਦੱਸਿਆ ਜਾ ਰਿਹਾ ਕਿ 4 ਘੰਟਿਆਂ ਦੀ ਜੱਦੋ-ਜਹਿਦ ਤੋਂ ਬਾਅਦ ਆਪਣੇ ਤਿੰਨੇ ਪਸ਼ੂਆਂ ਨੂੰ ਕੋਠੇ ਦੀ ਛੱਤ ਦੇ ਉੱਤੇ ਚੜਾ ਦਿੱਤਾ ਗਿਆ, ਜਿੱਥੇ ਹੀ ਉਸ ਨੂੰ ਜਿਹੜਾ ਕਿ ਚਾਰਾ ਪਾਣੀ ਵੀ ਦਿੱਤਾ ਜਾ ਰਿਹਾ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਹਾਲਾਤ ਬਣ ਚੁੱਕੇ ਨੇ, ਕਿਉਂਕਿ ਇਸ ਹੜ੍ਹ ਦੀ ਮਾਰ ਦੇ ਹੇਠ ਜਿੱਥੇ ਲੋਕਾਂ ਦੇ ਘਰੇਲੂ ਸਮਾਨ ਦਾ ਨੁਕਸਾਨ ਹੋਇਆ, ਉੱਥੇ ਹੀ ਲੋਕਾਂ ਦੇ ਪਸ਼ੂ ਵੀ ਪਾਣੀ ਦੇ ਵਿੱਚ ਹੜ੍ਹ ਚੁੱਕੇ ਨੇ, ਜਿਸ ਕਰਕੇ ਲੋਕਾਂ ਦੀਆਂ ਮਹਿੰਗੀਆਂ ਮਹਿੰਗੀਆਂ ਮੱਝਾਂ, ਗਾਵਾਂ, ਪਸ਼ੂ ਸਾਰੇ ਪਾਣੀ ਦੀ ਲਪੇਟ ਦੇ ਵਿੱਚ ਆ ਗਏ ਨੇ। ਕੁਝ ਤਸਵੀਰਾਂ ਅਜਿਹੀਆਂ ਵੀ ਸਾਹਮਣੇ ਆਈਆਂ ਜਿਸ ਨੂੰ ਦੇਖ ਕੇ ਖੁਦ ਰੌਂਗਟੇ ਖੜੇ ਹੋ ਜਾਂਦੇ ਨੇ ਕਿ ਪਾਣੀ ਇੰਨੀ ਕੁ ਰਫ਼ਤਾਰ ਦੇ ਨਾਲ ਆਇਆ ਕਿ ਲੋਕਾਂ ਨੂੰ ਮੱਝਾਂ ਦੇ ਗਲਾਂ ਦੇ ਵਿੱਚੋਂ ਸੰਗਲ ਖੋਲਣ ਦਾ ਵੀ ਸਮਾਂ ਨਾ ਮਿਲਿਆ, ਜਿਸ ਦੇ ਚੱਲਦੇ ਹੜ੍ਹ ਦੀ ਲਪੇਟ ਦੇ ਵਿੱਚ ਅਨੇਕਾਂ ਪਸ਼ੂਆਂ ਦੀ ਜਾਨ ਚਲੀ ਗਈ। ਦੂਜੇ ਪਾਸੇ ਜਿਨ੍ਹਾਂ ਲੋਕਾਂ ਨੇ ਪਸ਼ੂਆਂ ਦੇ ਸੰਗਲ ਖੋਲ ਦਿੱਤੇ ਗਏ ਸੀ, ਉਹ ਪਾਣੀ ਦੇ ਵਿੱਚ ਹੜ੍ਹ ਚੁੱਕੇ ਨੇ ਤੇ ਹੁਣ ਲੋਕਾਂ ਦੇ ਵੱਲੋਂ ਪਾਣੀ ਨੂੰ ਦੇਖਦੇ ਹੋਏ ਸੁਰੱਖਿਆ ਦੇ ਮੱਦੇਨਜ਼ਰ ਜਿੱਥੇ ਆਪਣਾ ਘਰੇਲੂ ਵਰਤਣ ਵਾਲਾ ਸਮਾਨ ਆਪਣੀਆਂ ਛੱਤਾਂ ਦੇ ਉੱਤੇ ਰੱਖਿਆ ਜਾ ਰਿਹਾ ਹੈ, ਦੂਜੇ ਪਾਸੇ ਹੁਣ ਪਸ਼ੂਆਂ ਨੂੰ ਵੀ ਸੁਰੱਖਿਅਤ ਰੱਖਣ ਦੇ ਵਾਸਤੇ ਆਪਣੇ ਘਰਾਂ ਦੀਆਂ ਛੱਤਾਂ ਦੇ ਉੱਤੇ ਚੜਾਇਆ ਜਾ ਰਿਹਾ ਹੈ। ਆਓ ਮਾਲਕ ਤੋਂ ਸੁਣਦੇ ਹਾਂ ਕਿ ਆਖਰ ਉਹਨਾਂ ਨੇ ਕੀ ਕਿਹਾ ਕਿ ਕਿਸ ਤਰੀਕੇ ਦੇ ਜਿਹੜੇ ਹਾਲਾਤ ਨੇ ਬਣੇ ਹੋਏ ਨੇ ਤੇ ਪਾਣੀ ਨੂੰ ਲੈ ਕੇ ਤੇ ਮੱਝਾਂ ਨੂੰ ਜਿਹੜਾ ਕਿ ਆਪਣੇ ਪਸ਼ੂਆਂ ਨੂੰ ਕੋਠੇ ਦੇ ਉੱਤੇ ਚੜਾ ਲਿਆ ਗਿਆ।
ਯਾਨੀ ਕਿ ਜਦੋਂ ਆਪਾਂ ਪਾਣੀ ਵੇਖਿਆ ਵੀ ਪਾਣੀ ਦਾ ਲੈਵਲ ਬਹੁਤ ਉੱਚਾ ਆ, ਅਤੇ ਥੋੜ੍ਹਾ ਬਹੁਤਾ ਥੱਲਿਓਂ ਸਮਾਨ ਜਿੰਨਾ ਕੁ ਸਮੇਟਿਆ ਗਿਆ ਉਹ ਪਹਿਲਾਂ ਸਮੇਟਿਆ। ਫਿਰ ਆਪਾਂ ਵੇਖਿਆ ਵੀ ਇੱਧਰ ਜਿੱਧਰ ਆਪਣਾ ਇਹ ਬੱਧੇ ਆ, ਗਊਆਂ ਬੱਧੀਆਂ ਨੇ, ਉੱਧਰ ਸ਼ੈੱਡ 'ਚ ਪਾਣੀ ਆ ਗਿਆ। ਫਿਰ ਉੱਥੋਂ ਲਿਆ ਕੇ ਅਤੇ ਅੱਗੇ ਸ਼ਟਰਾਂ ਦੇ ਨਾਲ ਬੱਧੇ। ਅਤੇ ਜਦੋਂ ਇੱਧਰ ਵੀ ਪਾਣੀ ਉੱਪਰ ਆ ਗਿਆ, ਫਿਰ ਯਾਨੀ ਕਿ ਮਰਦਾ ਬੰਦਾ ਕੀ ਨਹੀਂ ਕਰਦਾ। ਅਤੇ ਫਿਰ ਆਪਾਂ ਸਟਾਰਟ ਕੀਤਾ ਵੀ ਇਹਨਾਂ ਨੂੰ ਉੱਤੇ ਚਾੜ੍ਹ ਕੇ ਟਰਾਈ ਮਾਰਦੇ ਹਾਂ, ਜੇ ਨਾ ਹੋਇਆ ਤਾਂ ਫਿਰ ਸੰਗਲ ਖੋਲ੍ਹ ਦਾਂਗੇ ਵੀ ਚਲੋ ਕਿਸੇ ਕਿਨਾਰੇ ਲੱਗ ਜਾਣਗੀਆਂ, ਜਾਨ ਤਾਂ ਬਚਾਉਣੀ ਸੀ ਨਾ। ਜਿਸ ਤਰ੍ਹਾਂ ਹੁਣ ਚਾੜ੍ਹਿਆ ਤੇ ਉਹ ਸੀੜੀਆਂ ਰਾਹੀਂ ਫਿਰ ਪਹਿਲੋਂ ਸਟਾਰਟ ਕੀਤਾ, ਪਹਿਲੀ ਗਊ ਲੈ ਕੇ ਆਏ ਉੱਪਰ ਸਿੱਧਾ ਉੱਪਰ ਵਾਲੇ ਸੀੜੀ ਤੋਂ ਫਿਰ ਉਹ ਸਲਿੱਪ ਹੋ ਗਈ, ਫਿਰ ਨੀਚੇ ਗਿਰ ਗਈ।
ਹਾਂਜੀ।
ਫਿਰ ਆਪਾਂ ਕਿਹਾ ਵੀ ਇੱਦਾਂ ਤਾਂ ਨਹੀਂ ਚੜ੍ਹਨੀਆਂ ਪੂਰੀਆਂ। ਫਿਰ ਆਪਾਂ ਸੇਬੇ ਵਾਲੀਆਂ ਬੋਰੀਆਂ ਲਈਆਂ, ਸਟੈਪ ਬਾਈ ਸਟੈਪ ਥੋੜ੍ਹੀਆਂ ਹੀ ਅਤੇ ਜਾਣੀ ਕਿ 5-6 ਬੋਰੀਆਂ ਸਟੈਪਾਂ 'ਤੇ ਵਿਛਾ ਕੇ ਅਤੇ ਉਹਨਾਂ ਦੇ ਜਾਣੀ ਕਿ ਇਕੱਲੇ ਇਕੱਲੇ ਪੈਰ ਆਪ ਚੁੱਕ ਕੇ ਰੱਖਣੇ ਪੈਂਦੇ ਸੀ ਆਪ, ਅਤੇ ਤੁਹਾਨੂੰ ਪਤਾ ਵੀ ਡੰਗਰ ਨਹੀਂ ਚੁੱਕ ਕੇ ਰੱਖਦਾ।
ਕਿੰਨਾ ਕੁ ਟਾਈਮ ਲੱਗਾ ਫਿਰ ਚੜਾਉਣ ਤੇ ਉੱਪਰ?
ਸਾਨੂੰ ਘੱਟੋ ਘੱਟ ਵੀ 4 ਘੰਟੇ ਲੱਗ ਗਏ ਜੀ, 2 ਬੰਦੇ ਸੀ ਅਤੇ 4 ਘੰਟੇ ਲੱਗ ਗਏ।
ਫਿਰ ਇਹਨੂੰ ਦੇਖ ਰੇਖ ਕਿਸ ਤਰ੍ਹਾਂ ਕਰਨੀ ਪੈ ਰਹੀ ਹੁਣ?
ਦੇਖ ਰੇਖ ਇੱਦਾਂ ਹੀ ਆ, ਤੂੜੀ ਵਗੈਰਾ ਚਾਰਾ ਵਗੈਰਾ ਆ ਰਹੇ ਆ, ਜੱਟ ਭਰਾ ਜਥੇਬੰਦੀਆਂ ਆਉਂਦੇ ਜਾਂਦੇ ਪੁੱਛ ਲੈਂਦੇ ਆ ਵੀ ਚਾਰੇ ਵਗੈਰਾ ਦੀ ਜ਼ਰੂਰਤ ਹੈ। ਫਿਰ ਜਿੰਨਾ ਕੁ ਜ਼ਰੂਰਤ ਹੁੰਦੀ ਹੈ ਇੱਦਾਂ ਬੋਰਾ ਲੈ ਲਈਦਾ, 2-4 ਦਿਨ ਲੰਘ ਜਾਂਦੇ ਆ, ਫਿਰ ਜ਼ਰੂਰਤ ਹੋਏ ਫਿਰ ਲੈ ਲਈਦਾ ਆ।
ਭਾਜੀ, ਕਿੰਨਾ ਕਿੰਨਾ ਪਾਣੀ ਸੀ ਇੱਥੇ?
ਪਾਣੀ ਇੱਥੇ 6 ਤੋਂ 6.5 ਫੁੱਟ ਹੀ ਜੀ। ਅਤੇ ਬਾਕੀ ਪਾਣੀ ਦਾ ਕੁਝ ਜ਼ਿਆਦਾ ਜਿਹੜਾ ਸੀ ਉਹ ਪ੍ਰਸ਼ਾਸਨ ਦੀ ਏਡੀ ਵੱਡੀ ਗਲਤੀ ਹੈ ਵੀ ਇਹ ਕੋਰੀਡੋਰ 3 ਫੁੱਟ ਉੱਚਾ ਆ ਜ਼ਮੀਨ ਦੇ ਲੈਵਲ ਤੋਂ।
ਹਾਂਜੀ।
ਉਹ ਜਿੱਥੋਂ ਕੋਰੀਡੋਰ ਨੂੰ ਰਸਤਾ ਸਟਾਰਟ ਹੁੰਦਾ ਆ ਉੱਥੋਂ ਲੈ ਕੇ ਅਤੇ ਇੱਧਰ ਪਿੰਡ ਚਾਕਾਂ ਵਾਲੀ 2 ਕਿਲੋਮੀਟਰ 'ਚ ਇੱਕ ਪੁਲੀ ਨਹੀਂ ਦਿੱਤੀ ਗਈ, ਜਿੱਥੇ ਕਿ 3 ਤੋਂ 4 ਪੁਲੀਆਂ ਹੋਣੀਆਂ ਚਾਹੀਦੀਆਂ। ਤੁਹਾਡੇ ਸਾਹਮਣੇ ਅਜੇ ਵੀ ਤੁਸੀਂ ਵੇਖ ਸਕਦੇ ਜੇ, ਪਰਲੀ ਸਾਈਡ ਪਾਣੀ ਨਹੀਂ ਹੈ, ਇੱਧਰ ਸਾਈਡ ਅਜੇ ਵੀ ਯਾਨੀ ਕਿ ਫਸਲ ਡੁੱਬੀ ਹੋਈ ਹੈ।
ਤੁਹਾਨੂੰ ਲੱਗਦਾ ਰੋਡ ਕਰਕੇ ਇੱਧਰ ਹੀ ਪਾਣੀ ਰਹਿਣਾ ਚਾਹੀਦਾ?
ਹਾਂਜੀ, ਰੋਡ ਕਰਕੇ ਆ ਡਾਕ ਹੁਣ ਰੋਡ ਕਰਕੇ ਪਰਲੀ ਸਾਈਡ ਪਾਣੀ ਕਲੀਅਰ ਹੈ, ਇਹ ਸਾਈਡ 'ਤੇ ਅਜੇ ਪੂਰਾ ਪਾਣੀ ਹੈ।
ਪਰਿਵਾਰ ਦੀ ਫਿਰ ਦੇਖ ਰੇਖ ਜਾਨਵਰਾਂ ਦੀ ਤੇ ਕਰਦੇ ਰਹੇ, ਪਰਿਵਾਰ ਫਿਰ ਕਿਸ ਤਰ੍ਹਾਂ ਕੀਤਾ ਉਹਨਾਂ ਨੇ?
ਪਰਿਵਾਰ ਦੀ ਵੀ ਇੱਦਾਂ ਅਤੇ ਤੁਹਾਨੂੰ ਪਤਾ ਥੋੜ੍ਹਾ ਬਹੁਤਾ ਸਮਾਨ ਬਾਕੀ ਆ ਰਹੇ ਆ, ਸੰਸਥਾ ਵਾਲੇ ਆਉਂਦੇ ਜਾਂਦੇ ਆ, ਲੰਗਰ ਬਾਰੇ ਪੁੱਛ ਕੇ ਜਾਂਦੇ ਨੇ। ਪ੍ਰਸ਼ਾਸਨ ਤਾਂ ਤੁਹਾਨੂੰ ਪਤਾ ਅਜੇ ਤੱਕ ਨਹੀਂ ਆਇਆ ਪੁੱਛਣ ਵੀ। ਪ੍ਰਸ਼ਾਸਨ ਤੋਂ ਇਹੋ ਮੰਗ ਆ ਵੀ ਹੁਣ ਤਾਂ ਜਿਹੜਾ ਨੁਕਸਾਨ ਹੋਣਾ ਸੀ ਉਹ ਤਾਂ ਹੋ ਗਿਆ, ਆਉਣ ਵਾਲੇ ਸਮੇਂ 'ਚ ਨੁਕਸਾਨ ਨਾ ਹੋਏ ਅਤੇ ਇਸ ਰੋਡ 'ਤੇ ਯਾਨੀ ਕਿ 2 ਕਿਲੋਮੀਟਰ 'ਚ 3 ਤੋਂ 4 ਪੁਲੀਆਂ ਦਿੱਤੀਆਂ ਜਾਣ, ਇਹੋ ਪ੍ਰਸ਼ਾਸਨ ਤੋਂ ਮੰਗ।
ਸੋ ਦੱਸ ਦਈਏ ਕਿ ਹਾਲੇ ਵੀ ਜਿਹੜਾ ਕਿ ਹੜ੍ਹ ਦਾ ਖਤਰਾ ਨਹੀਂ ਟਲਿਆ, ਕਿਉਂਕਿ ਲਗਾਤਾਰ ਦਰਿਆਵਾਂ ਨਹਿਰਾਂ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ, ਜੋ ਕਿ ਤਬਾਹੀ ਦਾ ਕਾਰਨ ਬਣ ਸਕਦਾ ਹੈ। ਇਸ ਦੇ ਚੱਲਦੇ ਲੋਕ ਆਪ ਮੁਹਾਰੇ ਆਪਣੀਆਂ ਜਿਹੜੀਆਂ ਚੀਜ਼ਾਂ ਨੂੰ ਬਚਾ ਸਕਦੇ ਨੇ, ਘਰੇਲੂ ਸਮਾਨ ਨੂੰ ਜਿਹੜਾ ਕਿ ਸਮੇਟਣਾ ਸ਼ੁਰੂ ਕਰ ਦਿੱਤਾ ਗਿਆ। ਦੂਜੇ ਪਾਸੇ ਆਪਣੇ ਪਸ਼ੂਆਂ ਦਾ ਵੀ ਧਿਆਨ ਰੱਖਿਆ ਜਾ ਰਿਹਾ, ਪਸ਼ੂਆਂ ਨੂੰ ਜਿਹੜਾ ਕਿ ਛੱਤਾਂ ਉੱਤੇ ਚੜਾਇਆ ਜਾ ਰਿਹਾ ਜਾਂ ਫਿਰ ਸੁਰੱਖਿਅਤ ਥਾਵਾਂ ਦੇ ਉੱਤੇ ਲਿਜਾਇਆ ਜਾ ਰਿਹਾ, ਕਿਉਂਕਿ ਬੇਹੱਦ ਨੁਕਸਾਨ ਹੜ੍ਹਾਂ ਦੀ ਮਾਰ ਹੇਠ ਲੋਕਾਂ ਦਾ ਹੋਇਆ, ਜਿਸ ਕਰਕੇ ਲੋਕ ਕਾਫੀ ਚਿੰਤਾ ਦੇ ਵਿੱਚ ਵੀ ਨੇ। ਦੂਜੇ ਪਾਸੇ ਲੋਕਾਂ ਦੇ ਵੱਲੋਂ, ਸਮਾਜ ਸੇਵੀਆਂ ਦੇ ਵੱਲੋਂ ਵੱਧ ਚੜ੍ਹ ਕੇ ਇਹਨਾਂ ਹੜ੍ਹ ਪ੍ਰਭਾਵਿਤ ਖੇਤਰਾਂ ਦੀ ਮਦਦ ਕੀਤੀ ਜਾ ਰਹੀ ਹੈ।